ਮਾਤਾ ਜਿਹੜੇ ਮੁੰਡੇ ਦਾ ਕਤਲ ਹੋਇਆ ਉਹ ਤੁਹਾਡਾ ਕੀ ਲੱਗਦਾ ਸੀ ਪੋਤਰਾ ਜੀ ਪੋਤਰਾ ਹਾਂਜੀ ਕਤਲ ਦੀ ਵਜ੍ਹਾ ਕੀ ਹੈ ਕਾਰਨ ਕੀ ਜੀ ਕੋਈ ਵਨੀ ਬਸ ਘਰੋਂ ਲੈ ਕੇ ਗਿਆ ਜਿਹੜਾ ਹਰਜੀਪਤਾਲਾ ਇੱਥੋਂ ਸਾਡੇ ਵਿਹੜੇ ਦਾ ਟੜਕੇ ਦਾ ਪਿਉਂਦਾ ਫਿਰਦਾ ਸੀ ਠੇਕੇ ਤੋਂ ਮੈਂ ਦੁਪਹਿਰੇ ਲੈ ਕੇ ਆਈ ਹਾਂ ਲੈ ਕੇ ਆਈ ਤੇ ਮੈਂ ਘਰੇ ਮੈਂ ਖਾ ਬੈਠਾ ਇਹਦਾ ਡੈਡੀ ਆ ਖੜਾ ਜਿਹੜੀ ਤੱਕ ਗਈ ਮਰੇ ਮੰਡੀ ਚ ਗਿਆ ਸੀ ਇਹ ਵਿਚਾਰਾ ਨੇ ਲੈ ਬੱਦ ਮੈਂ ਪੈਸੇ ਲਿਆਵਾਂ ਮੰਡੀ ਚ ਜਾਵਾਂ ਇਹ ਵਿਚਾਰਾ ਇਹਨੂੰ ਟੱਪ ਗਿਆ ਉਹ ਇਹਨੂੰ ਆਖ ਤੇ ਇੱਥੇ ਆ ਗਏ ਇੱਥੇ ਮੇਰਾ ਪੋਤਾ ਘਰ ਵਾਲਾ ਇੱਥੇ ਚ ਕੁਰਸੀਆਂ ਤੇ ਬਹਿਨੇ ਆਥ ਨਹੀਂ ਮੈਂ ਜੀ ਮਾਂ ਪਤੂ ਕੁਰਸੀਆਂ ਤੇ ਬੈਠੇ ਸੀਗੇ ਤੇ ਉਹ ਮੁੰਡਾ ਫੇਰ ਉਹਨੂੰ ਬਾਹ ਕੇ ਲਿਆ ਤੇ ਉਹ ਮੇਰਾ ਪੁੱਤ ਜਿਹੜਾ ਦੂਜਾ ਗੁਰਾ ਦੇ ਤਾਂ ਵੱਡਾ ਉਹ ਵਿਚਾਰਾ ਲੈਣ ਗਿਆ ਮੂਲੀਆਂ ਲੈ ਕੇ ਆਇਆ ਉਹਨੇ ਮਸ਼ੀਨ ਤੇ ਕੱਜ ਜਾਣਾ ਸੀ ਰਾਤ ਉਹ ਕਹਿੰਦਾ ਮੂਲੀਆਂ ਲਿਆ ਤੇ ਕਹਿੰਦਾ ਚਾਚਾ ਇੱਕ ਮੂਲੀ ਦੇ ਦੇ ਮੈਨੂੰ ਤਾਇਆ ਲੱਗਦਾ ਉਹ ਕਹਿੰਦਾ ਲੈ ਪੁੱਤ ਲੈ ਲੈ ਉਹਨੇ ਮੂਲੀ ਦੇਤੀ ਤੇ ਦੋ ਬੋਤਲਾਂ ਰੱਖੀ ਬੈਠਾ ਉਹ ਬਾਜ ਦੇ ਤੇ ਮੋਟਰਸਾਈਕਲ ਤੇ ਵੀ ਹੜਦਿਆਂ ਉਹ ਕਹਿੰਦਾ ਨਾ ਮੈਂ ਆਖੇ ਵਾਲ ਕਟਾ ਕੇ ਆਇਆ ਕੱਲੀ ਬਲੈਂਡ ਚ ਫਿਰਦਾ ਸੀ ਤੇ ਬਾਹ ਕੇ ਨਾ ਇੱਥੇ ਜੀਦੋਂ ਨੇ ਦੋ ਮੂਲੀ ਵੀ ਫੜ ਲਈ ਹੱਥ 'ਚ ਦੋ ਲੈ ਲੈ ਇਹਨਾਂ ਨੇ ਇੱਥੋਂ ਪੈਕਟ ਪੰਜਾਂ ਪੰਜਾਂ ਦੇ ਪੰਜਾਂ ਪੰਜਾਂ ਦੇ ਪੂਜਗੇ ਦੇ ਲੈ ਕੇ ਪੈਕਟ ਬਸ ਆਈ ਟੱਪ ਗਿਆ ਇੱਧਰ ਪੋਲਾ ਹਰੇ ਵਾੜੇ ਵਾਲੀ ਦਾ ਵਾੜੇ ਦੇ ਤੇ ਉਹ ਸਾਡੇ ਬੋਰਾਂ ਉਹਨਾਂ ਦਾ ਹੈਗਾ ਪੋਲ ਹੈਗਾ ਉਹਨਾਂ ਦਾ ਬਾਜੀਗਰਾਂ ਦੀ ਬਾਤੀ ਉੱਥੇ ਬੱਚ 15 ਮਿੰਟਾਂ ਵੇਚਦੀ ਤੇ ਮੁੰਡਾ ਇੱਥੇ ਆ ਗਿਆ ਮਾਰ ਕੇ ਜਿਹੜਾ ਲੈ ਕੇ ਗਿਆ ਟਾਲਾ ਲੈ ਕੇ ਆ ਗਿਆ ਇੱਥੇ ਜਾਂਦਾ ਐ ਕਹਿ ਗਿਆ ਜਲਦੀ ਤੋਂ ਜਲਦੀ ਕਹਿੰਦਾ ਕਾਪੇ ਕਿਰਪਾਨਾਂ ਲੈ ਜਾ ਪਲਾਨ ਆਪਦਾ ਸੀ ਮਾਰ ਕੇ ਆ ਪਾਇਆ ਬੌਰਾਂ ਦੇ ਦੋ ਮੁੰਡੇ ਸੀ ਉਹਨਾਂ ਨੂੰ ਪਲਾਨ ਨਾਲ ਉੱਥੇ ਬਾਕੋਂ ਆਏ ਲੱਕਣਾ ਪੱਟ ਕੇ ਲੱਕਣਾ ਲੈ ਕੇ ਉੱਥੇ ਪੁੱਲਤੇ ਆ ਗਏ ਇਹ ਮੁੰਡੇ ਨੂੰ ਇਧਰੋ ਲੈ ਗਿਆ ਬਾ ਵਾਂਗ ਵਾਲੇ ਕੋਠੇ ਨੇ ਮੂਰ ਦੀ ਉਹਨਾਂ ਦੇ ਘਰ ਆ ਬੋਰੀਆਂ ਸਿੱਖਾਂ ਦੇ ਪੋਲ ਤੇ ਬਾੜ ਵਾਲੇ ਤੇ ਉੱਥੋਂ ਲਿਜਾ ਕੇ ਤੇ ਮੁੰਡੇ ਨੂੰ ਬੱਤ 15 ਮਿੰਟ ਵੀ ਨਹੀਂ ਲੱਗੇ ਜਦੋਂ ਘਰੇ ਸਾਡੇ ਦੱਸ ਗਿਆ ਕਿ ਸਾਨੂੰ ਬੰਦੇ ਪੈ ਗਏ ਮੈਂ ਤਾਂ ਭੱਜਾ ਉਹਨੂੰ ਕੁੱਟੀ ਜਾਂਦਾ ਫਿਰ ਤੁਸੀਂ ਉਵੇਂ ਚਲੇ ਗਏ ਸੀ ਨਾ ਜੀ ਅਸੀਂ ਮੁੰਡਾ ਤਾਂ ਖਤਮ ਸੀ ਮੁੰਡੇ ਨੇ ਸਾਨੂੰ ਬਾਜੀਗਰਾਂ ਦੇ ਕੋਠਿਆਂ 'ਚ ਸਾਨੂੰ ਸਾਰੇ ਜਾਣਦੇ ਵੀ ਜਦ ਗਵਾਂਢ ਮੱਥਾ ਉਹਨਾਂ ਨੇ ਸਾਡੇ ਘਰੇ ਫੋਨ ਕਰਤਾ ਵੀ ਛੋਡੇ ਮੁੰਡੇ ਦੇ ਛੱਟਾਂ ਜਰੀਲੀ ਵੱਜੇਗਾ ਜਲਦੀ ਜਲਦੀ ਆ ਜਾਓ ਅਸੀਂ ਇਹ ਤਾਂ ਵਿਚਾਰਾ ਗਿਆ ਹੀ ਸੀ ਤਾਂ ਹਰੀ ਕੀ ਗਿਆ ਸੀ ਪੈਸੇ ਲੈਣਾ ਮੰਡੀ ਚੋਂ ਆਪਦੀ ਮੰਡੀ ਦਾ ਸੀਜ਼ਨ ਲਾ ਕੇ ਆਇਆ ਸੀ ਜਿੱਦੋਂ ਅਸੀਂ 9 ਛੱਤ ਤਿੰਨੇ ਗਈਆਂ ਤੇ ਮੁੰਡਾ ਜਮਾ ਖਤਮ ਤੇ ਪੁਲਸ ਦੇ 50 60 ਬੰਦੇ ਪੁਲਸ ਬਹੁਤ ਆਈ ਕੜੀ ਸਤ ਤੋਂ ਪਹਿਲਾਂ ਹੀ ਪਤਾ ਲੱਗਿਆ ਜਿਵੇਂ ਪਹਿਲਾਂ ਕੋਈ ਘਰੇ ਕੋਈ ਲੜਾਈ ਉਹਦੇ ਕਿਸੇ ਨਾਲ ਬਾਹਰ ਕੋਈ ਹੋਵੇ ਲੜਾਈ ਚ ਇਹ ਲੜਾਈ ਝਗੜਾ ਕੁਝ ਵੀ ਨਹੀਂ ਸੀ ਇੱਥੇ ਦੁਕਾਨ ਤੇ ਆਉਂਦੇ ਬੌਰਗੇ ਖਖਰਾਤ ਨੂੰ ਨੇਰੇ ਨੂੰ ਰੇ ਬਾਰੋੜਾ ਪਾਉਂਦੇ ਉਹ ਮੁੰਡੇ ਨੇ ਕਿਤੇ ਬਾਹਰ ਹੀ ਕਿਹਾ ਸੀਗਾ ਕਹਿੰਦਾ ਵੀ ਰੋਲਾ ਨਾਲ ਯਾਰ ਪਾਇਆ ਕਰੋ ਸਾਨੂੰ ਗਵਾਂਡ ਬੱਥੇ ਸੀ ਰੋਲਾ ਵੀ ਤੁਸੀਂ ਅੱਜ ਤਾਂ ਛੁੱਤੇ ਹੋ ਨੇ ਤੁਸੀਂ 11 ਵਜੇ ਉਹਨੇ ਉਸ ਗੱਲ ਦਾ ਹੀ ਉਹਨਾਂ ਨੇ ਗੱਲ ਦੀ ਤਰੱਕੀ ਕਰ ਕਹੇ ਬਿਸਾਨੂ ਆਏ ਕਹਿੰਦੇ ਤੇ ਮੁੰਡਾ ਸਾਡਾ ਜਰਵਾਣਾ ਸੀ 7 ਫੁੱਟ ਕੱਦ ਚੀ ਪੜਿਆ ਕੌਡੀ ਖੇਡਦਾ ਸੀ ਬਾਹਰ ਭੇਜਣਾ ਸੀ ਉਹਦਾ ਸਭ ਬਣਾ ਪਾਸਪੋਰਟ ਬਣ ਕੇ ਆਉਣ ਵਾਲਾ ਨਕਵਾਰੀ ਹੋਈ ਸੀ ਬਸ ਐਸਾ ਹੀ ਇਹਨੇ ਤਰੱਕੀ ਨਾ ਸੀ ਇਹਦੇ ਨਾਲ ਵੀ ਲੜੇ ਨਹੀਂ ਸੀ ਢਾਲੇ ਨਾ ਕੋਈ ਲੜਾਈ ਨਾ ਪੜਾਈ ਵਿੱਚ ਪਲਾਨ ਬਣਾ ਕੇ ਮੇਰਾ ਪੋਤਰਾ ਮਰਵਾ ਕੇ ਤੇ ਪੰਜਾਂ ਮਿੰਟਾਂ ਚ ਘਰੇ ਜਾ ਆਪ ਭੱਜ ਗਿਆ ਉਹਨਾਂ ਦੇ ਨਾਲ ਹੀ ਆ ਗਿਆ ਬੋਰਾਂ ਚਿੱਕਾਂ ਨੇ ਬੋਰਾਂ ਸਿੱਖਾਂ ਦੇ ਪੁੱਲ ਤੇ ਘਰ ਆ ਸ਼ਰਮਾਉਣਾ ਦਾ ਦਾਦਾ ਤੇ ਕਾਕਾ ਉਹ ਮੱਖਣ ਤੇ ਕੀਪਾ ਉਹ ਦੋਵੇਂ ਦੇ ਪੋਤਰੇ ਸੀ ਮਾਰ ਕੇ ਕਾਕਾ ਸੀਗਾ ਟਰੈਕਟਰ ਤੇ ਉਹ ਵੀ ਨਾਲ ਹੀ ਸੀ ਉਹ ਟਰੈਕਟਰ ਲੱਕੜਾਂ ਵਾਲਾ ਉੱਥੇ ਪੁਲ ਤੇ ਖਿਲਾਰ ਲਿਆ ਤੇ ਬਸ ਮਾਰ ਕੇ ਪੰਜਾਂ ਮਿੰਟਾਂ ਚ ਮੇਰਾ ਪੋਤਰਾ ਖਤਮ ਕਰ ਜਦੋਂ ਪੁਲਿਸ ਇਨਕੁਆਇਰੀ ਕਰਨ ਆਉਂਦੀ ਹੈ ਤੇ ਫਿਰ ਤੁਸੀਂ ਉਹਨਾਂ ਨੂੰ ਦੱਸਿਆ ਇਹਨਾਂ ਨਾਵਾਂ ਬਾਰੇ ਜਿਹੜੇ ਹੁਣ ਤੁਸੀਂ ਲਿਖਾਏ ਵੇ ਆ ਨਾਂ ਸਾਡੇ ਲਿਖਵਾਏ ਆ ਕੀ ਕੀ ਕਾਰਵਾਈ ਕੀਤੀ ਕਾਰਵਾਈ ਉਹ ਢਾਲਾ ਵੀ ਫੜ ਲਿਆ ਜਿਹੜਾ ਨਾਲ ਘਰੋਂ ਲੈ ਕੇ ਗਿਆ ਸੀ ਮੁੰਡੇ ਨੂੰ ਉਹ ਕੱਲ ਗੱਡੀ 'ਚ ਪੁਲਿਸ ਦੀ ਗੱਡੀ 'ਚ ਹੀ ਵੱਜ ਕੇ ਡੱਗ ਪਿਆ ਆ ਲਾਤ ਤੇ ਛੱਟ ਲੱਗ ਗਈ ਤੇ ਉਹਨੂੰ ਦਾਖਲ ਕਰੀ ਬੈਠੇ ਆ ਤੇ ਜਿਹੜਾ ਮੱਖਣ ਸੀ ਉਹਦੇ ਘਰ ਵਾਲੀ ਮੱਖਣ ਨੂੰ 2 ਕਮਹੀਨੇ ਹੋ ਗਏ ਵਿਆਹੀ ਨੂੰ ਤੇ ਉਹ ਉਹ ਫੜੀ ਵੀ ਆ ਤੇ ਮੱਖਣ ਦੀ ਮਾਂ ਫੜੀ ਵੀ ਆ ਤੇ ਦੂਜੇ ਮੁੰਡੇ ਨਹੀਂ ਹਜੇ ਫੜੇ ਗਏ ਤੇ ਇੱਕ ਉਹ ਫੜਿਆ ਗਿਆ ਉਹਨਾਂ ਦਾ ਦਾਦਾ ਮੁੰਡਿਆਂ ਦਾ ਜਿਹੜੇ ਮੁੰਡੇ ਦਾ ਤੁਹਾਡੇ دوست ਸੀਗੇ ਨਹੀਂ ਨਹੀਂ ਕੋਈ ਟਾਲੇ ਨਾ ਟਾਲਾ ਦਾ ਲਈ ਫਿਰਦਾ ਸੀ ਵੇੜੇ ਵੇੜੇ ਦਾ ਸੀਗਾ ਉਹ ਬੌਰਗੇ ਚੇਖਾ ਉਹੀ ਕਰੋ ਲੈ ਕੇ ਗਿਆ ਉਹੀ ਤੜਕੇ ਤੋਂ ਲਾ ਕੇ ਉਹ ਮੁੰਡੇ ਨੂੰ ਸਾਡੇ ਨੂੰ ਚੱਕੀ ਫਿਰਦੇ ਮੁੱਖ ਦੋਸ਼ੀ 20 ਸਾਲ ਹਾਂਜੀ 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 ਮੁੰਡਾ ਵਿਆਹ ਜੇ ਕੁਆਰਾ ਸੀ ਮਾਹਰਾ ਸੀ ਜੀ ਬਾਹਰ ਭੇਜਦੇ ਸੀ ਬਾਹਰ ਜਾਣਾ ਸੀ ਪਾਸਪੋਰਟ ਬਣ ਕੇ ਉਹਨਾਂ ਸੀ ਇਨਕੁਆਰੀ ਹੋ ਗਈ ਸੀ ਜੀ ਹਾਂਜੀ ਨਕਵਾਰੀ ਹੋ ਗਈ ਸੀ ਹੂੰ ਮੁੰਡਰੇ ਕਾ ਦਾ ਬਹੁਤ ਸੀ ਨਹੀਂ ਜਿਹੜੇ ਕਤਲ ਦੀ ਵਜ੍ਹਾ ਕੀ ਵਜ੍ਹਾ ਕੀ ਕਹਿੰਦੇ ਹੋ ਤੁਸੀਂ ਕੀ ਮੰਨਦੇ ਹੋ ਕਿਉਂ ਕੀਤਾ ਕਾਹ ਤੋਂ ਕੀਤਾ ਉਹਨੇ ਕੀ ਹੋਣਾ ਸੀ ਤਾਂ ਕਹਿੰਨੇ ਵੀ ਸਾਨੂੰ ਕੀ ਪਤਾ ਸਾਨੂੰ ਤਾਂ ਵਲਮੇ ਚ ਢਾਲੇ ਦਾ ਵੀ ਵਲਮੇ ਚ ਢਾਲਾ ਕਿਸੇ ਗੱਲ ਚ ਲੱਗਿਆ ਤੇ ਮੇਰੇ ਪੋਤਰੇ ਦਾ ਢਾਲੇ ਨੇ ਕਤਲ ਕਰਿਆ ਪਹਿਲਾਂ ਵੀ ਕੋਈ ਤੂੰ ਮੈਂ ਮੈਂ ਹੋਈ ਹੋਣੀ ਆ ਜਾਂ ਜਿਹਦੇ ਹੋਣੇ ਆ ਪਿੰਡ ਦੇ ਵਿੱਚ ਜਾਂ ਕਿਸੇ ਗੱਲ ਨੂੰ ਲੈ ਕੇ ਨਹੀਂ ਢਾਲੇ ਨਾਲ ਨਹੀਂ ਕੋਈ ਢਾਲੇ ਨਾਲ 6-7 ਬਰੇ ਹੋਗੇ ਸਾਡਾ ਘਰ ਭੰਨਿਆ ਸੀ ਅਸੀਂ ਉਦੋਂ ਦੇ ਜਵਾਕ ਚੱਲ ਫਿਰਦੇ ਤੁਰਦੇ ਸੀ ਭੁੱਲ ਗਏ ਸੀ ਵੀ ਸਾਡਾ ਘਰ 2 ਲੱਖ ਚ ਉਦੋਂ ਸਾਨੂੰ ਮਾਝ ਗਏ ਸੀ ਲੜਾਈ ਇਹ ਬਦਮਾਸ਼ ਆ ਢਾਲੇ ਹੋਰੀ ਚਾਰ ਪ ਉਧਰ ਲੈ ਕੇ ਆਂਦੇ ਉਹ ਸਾਡੀ ਦੂਜੀ ਪੱਤੀ ਦੇ ਆ ਇਹ ਖਰਾਬ ਹੀ ਕਰਦੇ ਸਾਨੂੰ ਇਧਰਲੇ ਪਾਸੇ ਆ ਕੇ ਸਾਨੂੰ ਗਾਲਾਂ ਮੰਦੇ ਸਾਡੇ ਮੋੜਾਂ ਤੇ ਪਟਾਕੇ ਚਲਾਉਂਦੇ ਉਧਰਲੇ ਦੂਜੇ ਪਾਸੇ ਦੇ ਜਿਹੜਾ ਮਾਤਾ ਕਤਲ ਹੋਇਆ ਉਹ ਕਿਸ ਤਰ੍ਹਾਂ ਹੋਇਆ ਕੋਈ ਤੇਜ਼ ਤਾਰ ਹਥਿਆਰ ਨਾਲ ਹੋਇਆ ਹਾਂਜੀ ਇੱਕ ਤਾਂ ਕੱਪ ਆ ਇੱਥੇ ਇੱਥੇ ਵੱਜਿਆ ਕੱਪਾ ਵੱਡਾ ਇੱਕ ਤਾਂ ਹਾਉਣ ਵੱਡੀ ਵੀ ਆ ਤੇ ਬਥਾਂ ਤੇ ਮੁੰਡੇ ਦੀ ਹੋਰ ਲੱਤ ਤੇ ਨਹੀਂ ਕੋਈ ਬਾ ਇੱਕ ਬਾਹ ਟੁੱਟੀ ਵੀ ਆ ਹੋਰ ਕਿਤੇ ਜ਼ਖਮ ਨਹੀਂ ਬੱਚੇ ਇਹੀ ਵੱਡਾ ਟੁੱਕਿਆ ਧੌਣ ਹੀ ਲਾ ਵੱੜਤੀ ਮੁੰਡੇ ਦੀ ਮੁੰਡਾ ਬਹੁਤ ਜਰਵਾਣਾ ਇੱਕ ਅੱਡੇ ਦੇ ਸੂਤ ਨਹੀਂ ਆਉਣ ਵਾਲਾ ਸੀ ਹਾਂ ਨਸ਼ਾ ਖਵਾ ਲਿਆ ਵੀਰ ਲਈ ਫਿਰਦੇ ਹਾਂਜੀ ਜਦੋਂ ਤੁਹਾਨੂੰ ਇਸ ਘਟਨਾ ਦਾ ਪਤਾ ਲੱਗਦਾ ਫਿਰ ਤੁਸੀਂ ਕਿੰਨੇ ਕ ਟਾਈਮ ਤੱਕ ਪਹੁੰਚ ਜਾਂਦੇ ਮੈਂ ਤਾਂ ਹਰੀ ਕੀ ਹਜੇ ਜਾ ਕੇ ਮੈਂ ਕਿਹਾ ਹਸਾਬ ਕਰਾ ਕੇ ਲਾਉਣਾ ਮੈਂ ਤਾਂ ਹਜੇ ਜਾ ਕੇ ਉੱਥੇ ਹਰੀ ਕੀ ਖੜਾਈ ਕਿਦੋਂ ਮੇਰੇ ਛੋਟੇ ਮੁੰਡੇ ਨੇ ਫੋਨ ਲਾਤਾ ਡੈਡੀ ਕਹਿੰਦਾ ਆਇਆ ਕਰਕੇ ਉਹਨਾਂ ਦੀ ਗੱਲ ਪੈ ਕੇ ਬੰਦੇ ਮੈਂ ਉੱਥੇ ਮੋਟਰਸਾਈਕਲ ਵਾਪਸ ਹੀ ਮੋੜਤਾ ਆਉਂਦਿਆਂ ਨੂੰ ਮੈਨੂੰ ਰਾਹ ਸਾਰ ਤੇ ਉੱਥੇ ਐਸਐਚਓ ਜੀ ਚਮਗੌਰ ਸਿੰਘ ਆਉਂਦਿਆਂ ਨੂੰ ਉਹਨਾਂ ਨੇ ਚੱਕ ਲਿਆ ਪੁਲਿਸ ਨੇ ਕੀ ਦੋ ਇਹਨਾਂ ਨੇ ਜਾ ਕੇ ਮੈਨੂੰ ਉੱਥੇ ਗਾਂਹ ਜਾ ਕੇ ਦੱਸਿਆ ਮੋੜਾਂ ਵਾਲੇ ਰਾਹ ਤੇ ਕਹਿੰਦੇ ਬੋਵੀ ਮੇਜਰ ਦਾ ਮੁੰਡਾ ਕਹਿੰਦਾ ਬੋਵੀ ਮਰ ਗਿਆ ਮੈਂ ਲੱਤਾਂ ਪਾਹ ਮਾਰ ਲੱਗ ਗਿਆ ਗੱਡੀ 'ਚ ਫਿਰ ਮੈਨੂੰ ਉੱਥੋਂ ਗੱਡੀ ਤੋਂ ਤਾਰਿਆ ਮੈਂ ਤੁਰ ਕੇ ਆਇਆ ਮੋੜਾਂ ਤੋਂ ਪਹਿਲਾਂ ਕਿੰਦਾਂ ਦੀ ਸੀ ਪਹਿਲਾਂ ਪਤਾ ਨਹੀਂ ਕਿਹੜੇ ਸੱਕ ਜਿਵੇਂ ਮੈਨੂੰ ਚੱਕ ਲੈ ਕਹਿੰਦੇ ਟਾਲੇ ਨੂੰ ਫੜਾ ਮੈਂ ਕਿਹਾ ਮੈਨੂੰ ਕੀ ਪਤਾ ਟਾਲੇ ਦਾ ਉਲਟਾ ਮੈਨੂੰ ਕਹਿੰਦੇ ਟਾਲੇ ਨੂੰ ਫੜਾ ਮੈਂ ਹਰੀਕੇ ਤੋਂ ਆਈ ਜਾਂਦਾ ਸੀ ਦੋ ਮੁੰਡੇ ਮੇਰੇ ਨਾਲ ਸੀ ਹੋਰ ਤੇ ਮੈਨੂੰ ਆਉਂਦੇ ਨੂੰ ਚੱਕ ਲਿਆ ਜਮਕੌਰ ਸਿੰਘ ਨੇ ਬੱਚੇ ਦੀ ਰਹਿਣੀ ਬਹਿਣੀ ਕਿੱਦਾਂ ਦੀ ਸੀ ਸ਼ੁਰੂ ਤੋਂ ਲੈ ਕੇ ਵੀ ਜਿਵੇਂ ਪਹਿਲਾਂ ਵੀ ਕਦੇ ਕੋਈ ਲੜਾਈ ਲੜੁਈਦਾ ਹੋਇਆ ਲੜਾਈ ਪਹਿਲਾਂ ਮੇਰੇ ਪੁੱਤ ਨੂੰ ਇਹੀ ਢਾਲੇ ਹੋਰੀ ਮਾਰਨ ਆਏ ਸੀ ਉਦੋਂ ਮੇਰੇ ਸੱਟਾਂ ਵੱਜੀਆਂ ਸਾਰੀਆਂ ਉਦੋਂ ਕੀ ਕਾਰਨ ਬਣਿਆ ਸੀਗਾ ਉਦੋਂ ਵੀ ਅਜੇਤੋ ਦੇ ਮੁੰਡੇ ਸੀ ਨਾਲੇ ਦੇ ਉਦੋਂ ਮੈਨੂੰ ਇਹਨੂੰ ਮਾਰਨ ਆ ਕੇ ਸ਼ੋਰ ਨੂੰ ਦਾਰੂ ਦੂਰ ਪੀਤੀ ਸੀ ਉਦੋਂ ਮਾਰਨ ਆ ਕੇ ਬਸ ਇਹਨੂੰ ਮੈਂ ਘਰੇ ਘੱਲਤਾ ਸੱਟਾਂ ਮੇਰੇ ਮਾਰ ਗਏ ਉਦੋਂ ਮੈਂ ਸਮਾਂ ਉਹਨਾਂ ਨੂੰ ਕਹੀ ਜਾਵਾਂ ਨਾ ਯਾਰ ਤੁਸੀਂ ਇਕੱਠੇ ਦਾ ਰਹਿਨੇ ਆ ਉਲਟਾ ਮੇਰੇ ਸੱਟਾਂ ਮਾਰ ਕੇ ਗਏ ਮੈਂ ਦਾਖਲ ਵੀ ਨਹੀਂ ਨਹੀਂ ਪੋਸਟਮ ਗੁਰਪ੍ਰੀਤ ਹਾਂ ਬੋਲ ਗੱਲ ਕਰ ਦੱਸ ਗੁਰਪ੍ਰੀਤ ਨਹੀਂ ਹੁੰਦੀ 60% ਇਹ ਪਰਿਵਾਰ ਦੇ ਵਿੱਚ ਕੌਣ ਕੌਣ ਸੀ ਮਾਤਾ ਕਿਹੜੇ ਪਰਿਵਾਰ ਦੇ ਵਿੱਚ ਕਿੰਨੇ ਬੱਚੇ ਸੀ ਇਹ ਇਹ ਦੋ ਬੱਚੇ ਆ ਦੋ ਭਰਾ ਸੀ ਦੋ ਭਰਾ ਹੀ ਆ ਹਾਂਜੀ ਇਹ ਵੱਡਾ ਸੀ ਛੋਟਾ 12 ਪੜਿਆ 18 ਛਾਲ ਆਂਦਾ ਇੱਕ ਵੀਡੀਓ ਦੇ ਵਿੱਚ ਵਾਇਰਲ ਹੁੰਦਾ ਕਿ ਇੱਕ ਦਿਨ ਪਹਿਲਾਂ ਗੋਲ ਗੱਪਿਆਂ ਵਾਲੀ ਰੇੜੀ ਤੇ ਕੋਈ ਲੜਾਈ ਹੁੰਦੀ ਹੈ ਤੇ ਉਹ ਧਮਕੀ ਦੇ ਕੇ ਜਾਂਦੇ ਵੀ ਤੈਨੂੰ ਦੇਖਾਂਗੇ ਇਹ ਮਸਲੇ ਥੋੜੇ ਧਿਆਨ ਦੇ ਵਿੱਚ ਹੈਗਾ ਨਹੀਂ ਇਹ ਸਾਨੂੰ ਨਹੀਂ ਧਿਆਨ ਆ ਚੀ ਇਹ ਜਿਹੜੀ ਗੱਲ ਹੈ ਵੀ ਮੁੰਡਾ ਸਾਡਾ ਸਾਨੂੰ ਆਪਾਂ ਨਹੀਂ ਕਹਿ ਸਕਦੇ ਵੀ ਨਹੀਂ ਸਾਨੂੰ ਨਾ ਤਾਂ ਧਮਕੀ ਦਾ ਪਤਾ ਨਾ ਸਾਨੂੰ ਗੋਲਗੱਪਿਆਂ ਦੀ ਰੇੜੀ ਦਾ ਪਤਾ ਕਿਉਂ ਅਸੀਂ ਕਿਹੜੇ ਚੌਕ ਤੇ ਜਾਂਦੇ ਆ ਉਹ ਪਿੱਛੇ ਆ ਜੇ ਅੱਜ ਭਲਕੇ ਅਸੀਂ ਤੁਹਾਨੂੰ ਕਿਗੇ ਫਲਾਣੇ ਨਾਲ ਲੜੇ ਢਮਕੇ ਨਾ ਜਿਹੜੀ ਗੱਲ ਐ ਸੀ ਉਹੀ ਕਰਾਂਗੇ ਹਾਂ ਹੋਣ ਢਾਲਾ ਸਾਡੇ ਘਰੋਂ ਮੁੰਡੇ ਨੂੰ ਲਗਿਆ ਸਾਡਾ ਮੁੰਡਾ ਉਸਨੇ ਮਰਵਾਇਆ ਜਦੋਂ ਸਾਡੇ ਮੁੰਡੇ ਨੂੰ ਪਲਾਨ ਬਣਾ ਕੇ ਲੈ ਗਿਆ ਫਿਰ ਜੇ ਉਹ ਸਾਡੇ ਮੁੰਡੇ ਦੇ ਸਾਡੇ ਮੁੰਡੇ ਨੂੰ ਮਾਰਦਾ ਢਾਲੇ ਦੇ ਕਿਉਂ ਨਹੀਂ ਛੱਟਾ ਵੱਜੀਆਂ ਬਈ ਹਾਂ ਉਹਨਾਂ ਦੇ ਮੰਗਰ ਉਹ ਪੰਜ ਬੰਦੇ ਉਦੋਂ ਤਾਂ ਅਸੀਂ ਵੀ ਲਖਾਏ ਤਾਂ ਅਸੀਂ ਜਿਹੜੇ ਹੈਗੇ ਉਹ ਕਹਿੰਦੇ ਸਾਨੂੰ ਉੱਧਰ ਲੈਣੇ ਦਿੱਛੇ ਬੱਸ ਟਾਈਮ ਕਿੰਨਾ ਸੀ 4 ਵਜੇ 4 ਵਜੇ ਤੁਸੀਂ ਕਹਿੰਦੇ ਸਾਡੀ ਪਹਿਲਾਂ ਵੀ ਲੜਾਈ ਹੋਈ ਸੀ ਢਾਲੇ ਨਾਲ ਪਹਿਲਾਂ ਵੀ ਲੜਾਈ ਸੀ ਇੱਕ ਉਹ ਤਾਂ ਬਹੁਤ ਬਰਿਆਂ ਦੀ ਗੱਲ ਆ 6-7 ਬਰੇ ਹੋਗੇ ਸਾਡਾ ਸਨਮਾਨ ਤੁਹਾਡਾ ਉਹ ਤਾਂ ਰਾਜੀ ਨਾ ਹੋਗਾ ਸੀ ਹਾਂਜੀ ਨਿਬੜਿਆ ਨਬੜਾਇਆ ਤੇ ਬੋਲਬਾਣੀ ਹੈਗੀ ਸੀ ਤੁਹਾਡੀ ਹਾਂਜੀ ਹਾਂਜੀ ਹੈਗੀ ਸੀ ਲੱਗਦਾ ਨਹੀਂ ਵੀ ਉਸ ਲੜਾਈ ਲੱਗ ਕੇ ਪੁਰਾਣੀ ਰੰਜਿਸ਼ ਕਿ ਨਹੀਂ ਔਰ ਮਹਸ਼ਮਾਨ ਤਾਂ ਉਹਨਾਂ ਨੇ ਬਣਿਆ ਸੀ ਅੱਛੀ ਕਿ ਲੜਨਾ ਸੀ ਉਹਨਾਂ ਨੂੰ ਐ ਤਾਂ ਗਰੀਬ ਆਦਮੀ ਆ ਉੱਧਰਲੇ ਉੱਧਰਲੇ ਪਾਸੇ ਦੀ ਛਾਟੀ ਪਾਈ ਵੀ ਆ ਸਾਡੇ ਤੇ ਡੇਸ਼ ਪਾਈ ਬੈਠੇ ਆ ਉੱਧਰ ਨਸ਼ਾ ਵੇਚਦੇ ਆ ਚਿੱਟਾ ਵੇਚਦੇ ਕੈਪਸੂਲ ਖਾਂਦੇ ਆ ਟੀਕੇ ਲਾਉਂਦੇ ਆ ਉਹ ਡੇਸ਼ ਪਾਉਂਦੇ ਸਾਡੇ ਤੇ ਆ ਦਿਵਾਲੀ ਨੂੰ ਵੀ ਲੋਕਾਂ ਦੇ ਇੱਥੇ ਸਾਡੇ ਪਟਾਕੇ ਚਲਾ ਕੇ ਜਾਂਦੇ ਉਦੋਂ ਵੀ ਅਸੀਂ ਵੀ ਉੱਧਰ ਲੋਕ ਲੜ ਪੈਣੀ ਸੀ ਨਹੀਂ ਸਾਡਾ ਨਸ਼ਾ ਨਹੀਂ ਖਾਂਦਾ ਕੱਲ ਵੀ ਯਾਰ ਜ਼ਰੂਰ ਪੀ ਲਈ ਹੋਰ ਕੈਪਸੂਲ ਨਹੀਂ ਸੀ ਪਹਿਲਾਂ ਪਹਿਲਾਂ ਲੱਗਿਆ ਸੀ ਛੇ ਹਟਾ ਲਿਆ ਸੀ ਇਹਨਾਂ ਦੇ ਨਾਲੋਂ ਹੁਣ ਨਹੀਂ ਸੀ ਖਾਂਦਾ ਉਹ ਹੋਣਤਾ ਦੀਵਾਲੀ ਵਾਲੇ ਦਿਨ ਅਸੀਂ ਲਵਾਇਆ ਆਖਿਆ ਵੀ ਇਹਦਾ ਡੈਡੀ ਗਿਆ ਮੰਡੀ 'ਚ ਉਹ ਵੀ ਗਿਆ ਸੀ ਮੰਡੀ 'ਚ ਫੇਰ ਅਸੀਂ 30000 ਦਾ ਮੋਟਰਸਾਈਕਲ ਇਹਦੇ ਡੈਡੀ ਨੇ ਦੋਵਾਂ ਦੀ ਕਮਾਈ ਚ ਲੈ ਕੇ ਦਿੱਤਾ 7000 ਦੀ ਮੋਬਾਈਲ ਕਹਿੰਦਾ ਲੈ ਪੁੱਤ ਤੂੰ ਘਰੇ ਰਹਿਣਾ ਆ ਦੋ ਦਿਨਾਂ ਚ ਨਾ ਉਹ ਮੁੰਡੇ ਨੇ ਸਾਡੇ ਮੁੰਡੇ ਦਾ ਪੱਬ ਨਹੀਂ ਲੰਗਣ ਦਿੱਤਾ ਢਾਲੇ ਨੇ ਜਦੋਂ ਢਾਲਾ ਤੁਹਾਨੂੰ ਦੱਸਣ ਆਇਆ ਵੀ ਤੁਹਾਡੇ ਮੁੰਡੇ ਪੈਗੇ ਤੁਹਾਡੇ ਮੁੰਡੇ ਨੂੰ ਬੰਦੇ ਪੈਗੇ ਉਹਦੇ ਹਾਲਾਤ ਕਿਹੋ ਜਿਹੇ ਸੀ ਉਹਦੇ ਵੀ ਸੱਟਾਂ ਵੱਜੀਆਂ ਸੀ ਜਾਂ ਕੁਝ ਵੀ ਨਹੀਂ ਕੋਈ ਨਹੀਂ ਕੁਝ ਵੀ ਨਹੀਂ ਅੱਖਾਂ ਚ ਇੰਜਾਂ ਡੇਗ ਗਈਆਂ ਆ ਕਿ ਸਾਨੂੰ ਨਾ ਮੁੰਡੇ ਪੈਗੇ ਕੁੱਟਣ 20 25 ਤੇ ਮੈਂ ਤਾਂ ਭੱਜਿਆ ਬੋਵੀ ਨੂੰ ਘੇਰਾ ਪਾਈ ਬੈਠੇ ਮੈਂ ਤਾਂ ਹੁਣ ਐਫਆਰ ਦਰਜ ਹੋ ਗਈ ਹਾਂਜੀ ਤੇ ਕਿੰਨੇ ਬੰਦਿਆਂ ਦਾ ਤੁਸੀਂ ਨਾਂ ਲਖਾਇਆ ਵਿੱਚ ਅੱਛੀ ਲਖਾਇ ਚਾਰ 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 ਤੇ ਕਿੰਨੇ ਗ੍ਰਫਦਾਰੀ ਹੋਗੀ ਗ੍ਰਫਦਾਰੀ ਉਹਨਾਂ ਦੇ ਹਜੇ 1 ਹੀ ਹੋਇਆ ਕਿਉਂ ਪੱਕ ਕਰ ਜਾ ਵੀ ਅੱਛੀ ਲਖਾਇ ਪੱਕੇ 4 ਹੈ ਚਾਰ ਪੱਕੇ ਉਹ ਅਸੀਂ ਜਿਹੜੇ ਖਾਣ ਪੀਣ ਵਾਲੇ ਭਲਾ 10 ਲਖਾ ਦਿੱ ਗਏ ਹੈ ਨਾ ਵੀ ਜਿਹੜੇ ਨਸ਼ੇ ਉੱnder ਲਈ ਪਾਰਟੀ ਦੇ ਕਰਦੇ ਉਹ ਭਲਾ ਕਿੰਨੇ ਲਖਾਈ ਪਰ ਸਾਡੇ ਮਜੂਦ ਤੇ ਪੱਕੇ 4 4 ਬੰਦੇ ਹਾਂ 4 ਤਾਂ ਮੱਖਣ ਹੋਰੀ ਤਿੰਨ ਭਰਾ ਇੱਕ ਢਾਲਾ ਜ਼ਰਫਦਾਰੀ ਕਿੰਨੇ ਦੀ ਹੋ ਗਈ ਹੁਣ ਤਾਂ ਜ਼ਰਫਦਾਰੀ ਢਾਲੇ ਨੂੰ ਕੱਲ ਗੱਡੀ 'ਚ ਵੱਜਿਆ ਪੁਲਿਸ ਵਾਲੀ 'ਚ ਉਹਦੀ ਤਾਂ ਲੱਤ ਟੁੱਟੀ ਉਹ ਵੀ ਦਾਖਲ ਕਰਿਆ ਉਹ ਗੱਡੀ 'ਚ ਕਿਵੇਂ ਵੱਜਿਆ ਉਹ ਫੜਦੇ ਸੀ ਉਹ ਗੱਡੀਆਂ ਅੱਗੋਂ ਪਿੱਛੋਂ ਲਾ ਲਈਆਂ ਇੱਧਰ ਥਾਰ ਉਧਰ ਅਗਵਾੜ ਵਾਲੀ ਪਾਸੋਂ ਇੱਕ ਸਾਡੇ ਪਾਸੇ ਜਾੜੂ ਵਿਚਾਲੇ ਆ ਗਿਆ ਤੇ ਜਾਣ ਕੇ ਮਾਰਾ ਮੋਟਰਸਾਈਕਲ ਉਹਨੇ ਵਿੱਚ ਤੇ ਉਹ ਲੱਤ ਤੇ ਛੱਟ ਲੱਗ ਗਈ ਤੇ ਕੱਲ ਦਾ ਦਾਖਲਾ ਇਹ ਹੁਣ ਹੁਣ ਚਾਰ ਬੰਦੇ ਲਖਾਏ ਆ ਤੁਸੀਂ ਜਿੰਨਾਂ ਵਿੱਚੋਂ ਇੱਕ ਬੰਦਾ ਫੜਿਆ ਗਿਆ ਤਿੰਨ ਬੰਦੇ ਬਾਕੀ ਆ ਹੁਣ ਪੁਲਿਸ ਨੇ ਕੀ ਵਿਸ਼ਵਾਸ ਦਿਵਾਇਆ ਵੀ ਉਹਨਾਂ ਨੂੰ ਕਦੋਂ ਤੱਕ ਫੜ ਲਿਆ ਜਾਊਗਾ ਉਹ ਇੱਕ ਤਾਂ ਜਿਹੜਾ ਮੱਖਣ ਆ ਉਹਦੇ 2 ਮਹੀਨੇ ਹੋ ਗਏ ਮੱਖਣ ਨੂੰ ਵਿਆਹ ਇਹਨੂੰ ਉਹਦੇ ਘਰ ਵਾਲੀ ਨੂੰ ਫੜੀ ਬੈਠੇ ਆ ਇੱਕ ਮੱਖਣ ਦਾ ਦਾਦਾ ਇੱਕ ਮੱਖਣ ਦੀ ਮਾਂ ਤਿੰਨ ਫੜੀ ਬੈਠੇ ਹੋ ਕਹਿੰਦੇ ਵੀ ਜਦੋਂ ਇਹ ਆਗੇ ਤੇ ਇਹਨਾਂ ਨੂੰ ਛੱਡਣਾ ਛੱਡੇ ਨੀ ਕੱਲ ਤੇ ਫੜਿਆ ਅੱਜ ਵੀ ਸੀ ਮੁੰਡਾ ਲਈ ਆਉਂਦੇ ਹੁਣ ਜਾ ਕੇ ਇਹ ਜੇ ਮੁੰਡਾ ਜਿਹੜਾ ਤੁਸੀਂ ਮੱਖਣ ਦਾ ਮੁੰਡਾ ਕਹਿੰਦੇ ਜਿਹਨੂੰ ਥੋੜਾ ਚਿਰ ਹੋਇਆ ਸੀ ਉਹਦੇ ਘਰ ਵਾਲੀ ਫੜਨੇ ਵਾਲੀ ਫੜੀ ਆ ਹੂੰ ਰਾਤ ਦੀ ਹੂੰ ਤੇ ਮੱਖਣ ਦਾ ਦਾਦਾ ਫੜਿਆ ਵਾ ਹੂੰ ਮੱਖਣ ਦਾ ਦਾਦਾ ਤੇ ਨਾਲੇ ਮੱਖਣ ਦੀ ਮਾਂ ਹੂੰ ਇਹ ਫੜੇ ਵੀ ਰਾਤ ਦੀ ਤੇ ਉਹ ਕਹਿੰਦੇ ਵੀ ਜੋ ਉਹਨਾਂ ਨੇ ਸਾਰੀ ਦਸੱਲੀ ਦੇਤੀ ਵੀ ਸਾਨੂੰ ਸਾਧ ਕੇ ਦੋਹਾਂ ਥਾਣੇ ਵਾਲੇ ਸਾਨੂੰ ਜਾਣਦੇ ਮੈਂ ਵੀ ਛਾਪਕਾ ਮੈਂਬਰ ਆ ਮੁੰਡਾ ਵੀ ਆਉਂਦਾ ਜਾਂਦਾ ਸੀ ਛਬ ਕਿਉਂ ਸੀ ਛਾਪਕਾ ਮੈਂਬਰ ਕਰਕੇ ਜਾਂਦੇ ਆਉਂਦੇ ਸੀ ਉਹ ਕਹਿੰਦੇ ਵੀ ਅਸੀਂ ਛੋਡੀ ਪੂਰੀ ਮਦਦ ਕਰਾਂਗੇ ਵੀ ਹੁਣ ਜਦੋਂ ਉਹਨਾਂ ਦੀਆਂ ਬੁੜੀਆਂ ਫੜ ਲੈਂਦੇ ਫਿਰ ਬੁੜੀਆਂ ਮਾਰੇ ਤਾਂ ਆਉਣ ਗਈ ਹੂੰ ਪਰ ਕੀਤੀ ਉਹਨਾਂ ਨੇ ਨਾ ਅਸੀਂ ਕਿਉਂ ਉਹਨਾਂ ਨੇ ਸਾਡਾ ਲੱਲਾ ਨਾ ਕੋਈ ਖਖਾ ਕੀਤੀ ਉਹਨਾਂ ਨੇ ਸਾਡੇ ਜ਼ੁਲਮ ਐਡਾ ਹੀ ਕੀਤਾ ਮੇਰਾ 20 ਵਰਿਆਂ ਦਾ ਪੋਤਰਾ ਤੇ ਗਰਦਨ ਵੱਢ ਕੇ ਤੇ ਮਾਰ ਕੇ ਰੱਖਤਾ ਇੱਕ ਜ਼ੁਲਮ ਵਾਲੀ ਮਾੜੀ ਤੇਰੀ ਗੱਲ ਜ਼ੁਲਮ ਬਹੁਤ ਭੈੜਾ ਕੀਤਾ ਪਰ ਇਹਨਾਂ ਨੂੰ ਨਾ ਹੁਣ ਇਹੋ ਜੀ ਫਾਸੀ ਦੇਣ ਜਿਹੜੇ ਨਿਕਲ ਨਹੀਂ ਨਾ ਫਾਸੀ ਦੇਣੀ ਚਾਹੀਦੀ ਵੀ ਜਿਹੜਾ ਐਡੇ ਐਡੇ ਮਜ਼ਬੂਤ ਐਡੇ ਐਡੇ ਕੰਮ ਕਰਦੇ ਉਹ ਦੱਤ ਪਲ ਕੇ ਹੋਰ ਵੀ ਕਿਸੇ ਦੇ ਕਰ ਚਾਕਦੇ ਇਹ ਫੜਾਇਆ ਟਾਲੇ ਨੇ ਮਰਵਾਇਆ ਟਾਲੇ ਨੇ ਮੇਰਾ ਪੋਤਰਾ ਨਾ ਮੇਰੇ ਪੋਤਰੇ ਚ ਕੋਈ ਵੰਡ ਨਾ ਕੋਈ ਵਿਹਾਰ ਬਸ ਛੜ ਕੇ ਮੇਰੇ ਪੋਤਰੇ ਨੂੰ ਘਰੋਂ ਲੈ ਗਿਆ 20 ਬਰਾਂ ਦਾ ਮੇਰਾ ਪੋਤਰਾ ਇਤ ਮਹੀਨੇ ਨੂੰ ਬਾਹਰ ਕਰ ਲੈਣਾ ਸੀ ਹੁਣ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਤਾਂ ਬਾਈ ਇਹਨਾਂ ਨੂੰ ਫੜ ਕੇ ਇਹਨਾਂ ਨੂੰ ਫਾਸੀ ਦੇਣੀ ਚਾਹੀਦੀ ਹੈ ਕੋਈ 10-20 ਨਾ 20 ਬਰਾਂ ਦੀ ਇਹਨਾਂ ਨੂੰ ਸਜ਼ਾ ਹੋਵੇ ਇਹਨਾਂ ਨੂੰ ਦੱਛਲੀ ਹੋਵੇ ਇਹ ਸਾਡੇ ਤੇ ਸਾਰੇ ਵਿਹੜੇ ਤੇ ਡੈ ਸਪਾਈ ਖੜੇ ਉਧਰਲੇ ਇਹਨਾਂ ਨੂੰ ਕੋਈ ਸਮਝਦਾਰੀ ਆਵੇ ਇਹ ਚਾਰੇ ਪੰਜੇ ਮੁੰਡੇ ਰਲੇ ਆ ਨਸ਼ੇ ਖਾ ਲੈਂਦੇ ਟੀਕੇ ਲਾ ਲੈਂਦੇ ਆ ਮੁਰਕੇ ਸਾਡੇ ਵਿੜੇ ਸਾਰੀ ਸਾਰੀ ਰਾਤ ਤੁਰੇ ਫਿਰਦੇ ਆ ਤੁਸੀਂ ਨਸ਼ੇ ਦੀ ਗੱਲ ਕਰੀ ਆ ਨਸ਼ਾ ਨਸ਼ਾ ਤਾਂ ਹੈ ਹੀ ਨਹੀਂ ਪੰਜਾਬ ਦੇ ਨਸ਼ਾ ਖਤਮ ਹੋ ਗਏ ਸਾਡੇ ਦਾ ਵਾਦੂ ਹੈ ਸਰਕਾਰ ਤਾਂ ਕਹਿੰਦੀ ਨਸ਼ਾ ਹੈ ਹੀ ਨਹੀਂ ਜੀ ਸਰਕਾਰ ਜੇ ਆਪ ਵੀ ਇਹਦੀਆਂ ਤੇ ਨਸ਼ਾ ਕਿਉਂ ਨਹੀਂ ਹੈ ਨਸ਼ਾ ਤਾਂ ਵਾਦੂ ਹੈ ਸਾਡੇ ਦਾ ਛੱਕਾ ਕੋਹੜ ਵਾਲਾ ਹਿੱਲਿਆ ਪਿਆ ਆਪਣੇ ਪੰਜਾਬ ਚ ਕਦੇ ਵੀ ਨਸ਼ਾ ਹੈ ਨਹੀਂ ਜੀ ਸਾਰਾ ਜੰਨਾ ਆਪਣੇ ਪੰਜਾਬ ਚ ਨਸ਼ਾ ਨਹੀਂ ਉਹਨਾਂ ਕਦੇ ਹੈ ਵੀ ਨਹੀਂ ਨਾ ਬਿਆਰ ਨਾ ਜੂਪੀ ਕਦੇ ਵੇ ਲੈਣਾ ਹੋਵੇ ਨਸ਼ਾ ਮਿਲ ਜੂ ਤੁਹਾਡੇ ਪਿੰਡੋ ਚ ਸਾਡੇ ਪਿੰਡੋ ਜੀ ਮੈਂ ਤੇ ਵੇਚਦਾ ਨਹੀਂ ਕਹਿੰਦਾ ਵੀ ਕੋਈ ਹੈ ਫੜਿਆ ਮੈਂ ਕਿਸੇ ਨੂੰ ਦੇਖਿਆ ਨਹੀਂ ਪਰ ਵੈਸੇ ਨਸ਼ਾ ਜਿਹੜਾ ਲੋਕ ਖਾ ਕੇ ਤੁਰੇ ਫਿਰਦੇ ਆ ਜੀ ਉਹਨਾਂ ਦਾ ਤਾਂ ਆਪਾਂ ਨੂੰ ਵਿਸ਼ਵਾਸ ਹੈ ਵੀ ਹੈਗਾ ਮਸੂਰਕੁਰੀ ਮੰਡੀ ਚ ਆਇਆ ਜੀ ਉੱਥੇ ਵੀ ਲੋਕ ਡੱਕੇ ਰਹਿੰਦੇ ਹਰ ਵਕਤ ਹਾਂਜੀ ਡੱਕੇ ਤਾਂ दारू ਨਾਲ ਵੀ ਹੋ ਸਕਦਾ ਪਤਾ ਹੈ ਨਸ਼ੇ ਵਾਲੇ ਫੌਲ ਅਸੀਂ ਮੰਡੀ 'ਚ ਸਾਡੇ ਰਾਤ ਨੂੰ ਕੱਟੇ ਚੱਕਣ ਪੈਂਦੇ ਚੋਰੀ ਦੱਸੋ ਕੋਈ ਹਾਂਜੀ ਨਹੀਂ ਹੋਇਆ ਜੀ ਪੰਜਾਬ 'ਚ ਦੁਗਣਾ ਨਸ਼ਾ ਵਧ ਗਿਆ ਕੋਈ ਸਰਕਾਰ ਨਹੀਂ ਜਿਹੜੀ ਪੰਜਾਬ ਚ ਨਸ਼ਾ ਖਤਮ ਕਰੇ ਇਹ ਸਰਕਾਰਾਂ ਨੇ ਇਤੋਂ ਤਾਈ ਲੋਕਾਂ ਦੇ ਕਤਲ ਅੱਗੇ ਕਿਤੇ ਸੁਣਿਆ ਜੀ ਐ ਕਿਤੇ ਕੋਹਣ ਆਪਣੇ ਬੰਦੇ ਦਾ ਕੁੱਤੇ ਜਨਾ ਕਦਰ ਹੈ ਨਹੀਂ ਇਹ ਨਸ਼ੇਕਾਰ ਨਹੀਂ ਨਸ਼ੇਕਾਰ ਨਹੀਂ ਹੋਈ ਜਾਂਦਾ ਜੀ ਹਾਂਜੀ ਹਾਂਜੀ ਸਭ ਨਸ਼ੇ ਦੀ ਕਰਪਾਈ ਹਾਂਜੀ ਬਹੁਤ ਧੰਨਵਾਦੀ ਜੀ ਜੀ ਤੁਹਾਡਾ ਕੀ ਲੱਗਦਾ ਸੀ ਰਿਸ਼ਤੇਦਾਰ ਸੀ ਆਪਾਂ ਤੇ ਇਹ ਕਹਿੰਦੇ ਭਾਈ ਇਨਕੁਆਰੀ ਹੋਣੀ ਚਾਹੀਦੀ ਆ ਬੱਚੇ ਦਾ ਕਤਲ ਹੋਇਆ ਵੀ ਕੱਲ ਨੂੰ ਅੱਜ ਇੰਨਾ ਕੀਤਾ ਉਹਨਾਂ ਤੇ ਨਾ ਕਾਰਵਾਈ ਹੋਈ ਪਿੰਡ ਚ ਹੋਰ ਵੀ ਕਰ ਸਕਦੇ ਆ ਇਹ ਬਦਮਾਚੀ ਆ ਹਮ ਹਰ ਤਰ੍ਹਾਂ ਦੀ ਬਦਮਾਚੀ ਕਰੀ ਜਾਂਦੇ ਫਿਰ ਬੱਚੇ ਨੂੰ ਮਾਰਤਾ ਵੀ ਨਾਲ ਲਿਆ ਕੇ ਹਮ ਜੇ ਅੱਜ ਇਹਨਾਂ ਦੇ ਪਿੰਡ 'ਚ ਕਾਰਵਾਈ ਨਹੀਂ ਹੁੰਦੀ ਕੱਲ ਨੂੰ ਕੋਈ ਬੱਚਾ ਹੋਰ ਮਾਰਤਾ ਉਹਨਾਂ ਨੂੰ ਸਾਡਾ ਕੀ ਕਰ ਲਿਆ ਹਮ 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 ਠੀਕ ਹੈ ਜੀ ਵੀ ਉਹਨਾਂ ਦੇ ਕਾਰਵਾਈ ਫੁੱਲ ਹੋਣੀ ਚਾਹੀਦੀ ਉਹਨਾਂ ਦੇ ਵੱਧ ਵਧ ਫਾਂਸੀ ਹੋਣੀ ਚਾਹੀਦੀ ਆ ਵੀ ਕੱਲ ਨੂੰ ਹੋਰ ਬਹੁਤ ਹੋਰ ਨੂੰ ਮਾਰਤਾ ਹੋਊਗੀ ਪਿੰਡ 'ਚ ਵੀ ਉਹਨਾਂ ਕਾਰਵਾਈ ਕਰਾਈ ਆ ਇਹਨਾਂ ਕੋਸ਼ ਹੋਇਆ ਜੀ ਹਮ ਦੇਖਿਆ ਸੀ ਵੀ ਆਏ ਲੋਕ ਸਾਰੇ ਬਣ ਜਾਂਦੇ ਸੀ ਇਹ ਆਈ ਦੇਖਾ ਹੀ ਨਹੀਂ ਉਹ ਹਰੇ ਤੇ ਗਈ ਦੇਖਾ ਹੀ ਨਹੀਂ ਉਹ ਗੱਲਾਂ ਕੋਈ ਨਾ ਕਿ ਲੜਦੇ ਦੇਖੇ ਨਾ ਕੋਸ਼ ਕਰਦੇ ਦੇਖਿਆ ਆ ਹਾ ਹੁਣ ਹੀ ਬਾਅਦ ਕੰਮ ਜੱਲ ਪਿਆ ਕੀ ਕਰੀ ਸਮਝਦੇ ਹੋ ਵੀ ਲੋਕਾਂ ਹੀ ਬੰਦੇ ਨੂੰ ਤੁਰੇ ਜਾਂਦੇ ਬਸ ਤੁਰੇ ਜਦੋਂ ਆਹੇ ਨਸ਼ੇ ਪੱਤੇ ਦਾ ਬਾ ਕਦੋਂ ਖਾ ਪੀ ਲੈਂਦੇ ਬਾ ਸਾਰਾ ਕੋਈ ਜਾਂਦਾ ਨਸ਼ਾ ਖਾ ਕੇ ਕਮਲੀ ਹੋ ਜਾਂਦੇ ਆ ਇਹ ਕੋਈ ਪਤਾ ਨਹੀਂ ਲੱਗਦਾ ਵਿੱਕੀ ਮਾਰਨੇ ਕਿੱਥੇ ਵੱਜਦੀ ਕਿੱਥੇ ਨਹੀਂ ਵੱਜਦੀ ਮਾਰ ਕੇ ਲਤਰਾ ਜਾਂਦਾ ਛੋਟੀ ਛੋਟੀ ਉਮਰ ਦੇ ਬੱਚੇ ਹੀ ਵੈਰ ਪਾਈ ਹਾਂ ਹਾਂਜੀ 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 ਉਹਦੇ ਨੇ ਕਿਨੇ ਕਿਈ ਵਾਰ ਪਾਈ ਬੈਠੇ ਵਾਇਰਲ ਅਬ ਨਾ ਕਿਦੀ ਗੱਲ ਮੰਨਣਾ ਕੋਈ ਕਰਨ ਬਾਏ